ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਲਓ ਜੀ, ਮੌਸਮ ਬੱਦਲ ਚਾਰ ਚੁਫੇਰੇ ਹੋਇਆ ਪਿਆ ਤੇ ਪੂਰਾ ਠੰਡਾ ਮੌਸਮ ਹੈ। ਸ਼ਾਨੂ ਵੀ ਗੇੜੇ ਲਾਉਂਦਾ ਫਿਰਦਾ, ਅੱਜ ਐਤਵਾਰ ਛੁੱਟੀ, ਘੁੰਮਦੇ ਫਿਰਦੇ ਨੇ। ਦੇਖਦੇ ਹਾਂ ਹੁਣ, ਕੱਲ੍ਹ ਪਿਆ ਤੀ ਥੋੜ੍ਹਾ ਜਿਹਾ ਸਵੇਰੇ, ਅੱਜ ਦੇਖਦੇ ਹਾਂ ਕੀ ਕਰਕੇ ਜਾਂਦਾ। ਕੱਲ੍ਹ ਤਾਂ ਪੈ ਗਿਆ ਸਵੇਰੇ, ਆ ਦੇਖੋ ਲਵਾ ਲਵਾ ਗਿੱਲਾ ਏ, ਟੋਏ ਟਾਏ। ਉਹ ਜੀ ਕਰੋ ਚੈੱਕ, ਇੱਧਰ ਆਇਆ ਪਿਆ ਨਜ਼ਾਰਾ, ਰੰਗ ਬੰਨੇ ਪਏ ਨੇ ਪਰਮਾਤਮਾ ਨੇ। ਵਧੀਆ ਮੌਸਮ ਦੇਖੋ, ਤੁਹਾਡੇ ਸਾਹਮਣੇ ਹੀ ਆ। ਲਓ, ਆਹਾ ਹਾ ਹਾ, ਕਿਆ ਮੌਸਮ ਹੈ। ਆ ਰਿਹਾ ਜਾਂ ਕਿਤੇ ਪੈਂਦਾ, ਮਗਰ ਖਿੱਚਿਆ ਪਿਆ ਕੰਮ। ਕਰੋ ਜੀ ਨਜ਼ਾਰਾ ਚੈੱਕ। ਜਦ ਆਪਾਂ ਮੀਂਹ ਮੰਗਦੇ ਤੀ, ਜਦ ਆਉਂਦਾ ਨਹੀਂ ਤੀ, ਤੇ ਹੁਣ ਖਿੱਚਿਆ ਪਿਆ ਕੰਮ ਪਰਮਾਤਮਾ ਨੇ। ਚਲੋ ਜੇ ਆਪਣੇ ਕਹੇ ਤੇ ਆਉਣ ਲੱਗਿਆ ਫੇਰ ਤਾਂ ਕਾਹਦੀਆਂ ਗੱਲਾਂ ਨੇ। ਗਰੀਨਰੀ ਗਰੀਨਰੀ ਹੋਈ ਪਈ ਆ ਨਾ, ਚੱਕੋ ਕਿਆ ਵਿਊ ਆ ਰਿਹਾ ਵਧੀਆ। ਕਿਹੜੇ ਕਿਹੜੇ ਏਰੀਏ 'ਚ ਪੈ ਰਿਹਾ ਮੀਂਹ ਦੱਸੋ। ਉਹ ਜੀ ਮੀਂਹ ਪੈਂਦਾ ਆਪਣੇ ਤਾਂ, ਕਰੋ ਦਰਸ਼ਨ ਬਾਰਿਸ਼ ਦੇ। ਤੇ ਨਵੇਂ ਮਕਾਨ ਦਾ ਉੱਪਰਲਾ ਫਲੋਰ, ਲਾਈਟ ਗਈ ਭੱਜ, ਤਾਂ ਹੀ ਆ ਜਨਰੇਟਰ ਦਾ ਖੜਕਾ ਸੁਣਦਾ ਤੁਹਾਨੂੰ। ਇਹਦੇ ਉੱਤੇ ਰੱਖਣੀ ਆ ਟੈਂਕੀ। ਜੀ ਮੀਂਹ ਪੈ ਰਿਹਾ ਤੇ ਸ਼ਾਨੂ ਕਰਦਾ ਇੰਜੋਏ। ਦੇਖੋ ਐਤਵਾਰ ਦਾ ਦਿਨ ਹੈ, ਆਨੰਦ ਮਾਣ ਰਿਹਾ। ਆਨੰਦ ਤਾਂ ਮਾਣ ਲਾ, ਕੋਈ ਗੱਲ ਨਹੀਂ, ਬੁਖਾਰ ਨਾ ਚੜ੍ਹਾ ਲਈਂ ਬਸ ਕਿਤੇ ਮੀਂਹ ਨਾਲ।
ਦੱਸੋ ਕਿੱਥੇ ਕਿੱਥੇ ਪੈ ਰਿਹਾ? ਆਪਣੇ ਤਾਂ ਮੀਂਹ ਪੈ ਰਿਹਾ ਬਈ। ਓ ਜੀ, ਅਮਰੀਨ ਵੀ ਆਨੰਦ ਮਾਣ ਰਹੀ ਹੈ, ਕਹਿੰਦੀ ਮੈਂ ਵੀ ਉਹਦੀ ਜਿੱਦ ਦੇ ਵਿੱਚ ਹੁਣ ਛਤਰੀ ਲੈ ਕੇ ਫਿਰ ਖੜਾਈ ਆ। ਆਹ ਦੇਖੋ, ਦਾਦੂ ਦੀ ਗੋਦੀ ਚੜੀ ਵੀ ਆ। ਅਮਰੀਨ, ਸਤਿ ਸ੍ਰੀ ਅਕਾਲ ਬੁਲਾਓ, ਹੱਥ ਜੋੜੋ, ਹੱਥ ਜੋੜੋ, ਸਤਿ ਸ੍ਰੀ ਅਕਾਲ ਬੁਲਾਓ। ਹਾਂ, ਵਾਹਿਗੁਰੂ ਸਤਨਾਮ ਕਹਿ ਦੋ, ਨਾਲੇ ਕਹਦੇ ਕਿ ਸਤਿ ਸ੍ਰੀ ਅਕਾਲ।
ਬਾਏ ਬਾਏ ਨਹੀਂ ਕਰਨੀ।
ਓ ਜੀ ਮਿੱਤਰੋ, ਖਾਦ ਪਾਉਂਦੇ ਤੇ ਇਹਨਾਂ ਨੂੰ ਮੀਂਹ ਆ ਗਿਆ ਤੇ ਖਾਦ ਖੂਦ ਹੁਣ ਢਕੀ ਪਈ ਆ ਬੰਦਿਆਂ ਨੇ। ਆ ਪਈ ਆ ਖਾਦ ਢਕੀ ਉਰੇ, ਵਿੱਚ ਮਿਲਾ ਕੇ ਪਾਉਣੀ ਆ ਖਲ ਆਦੇ ਪਈ। ਬਾਰਿਸ਼ ਹੋਣ ਲੱਗ ਗਈ, ਬਹੁਤ ਵਧੀਆ ਹੋ ਗਈ, ਬਹੁਤ ਜ਼ਿਆਦਾ ਵਧੀਆ। ਘੱਟੋ ਘੱਟ ਵੀ ਹੋ ਗਿਆ ਡੇਢ ਦੋ ਘੰਟੇ ਪੈਂਦੇ ਨੂੰ ਮੀਂਹ, ਹਲੇ ਵੀ ਪੈ ਰਿਹਾ। ਆਪਾਂ ਛਤਰੀ ਲੈ ਕੇ ਚਾਹ ਲੈ ਕੇ ਆਏ ਦੀ ਬੰਦਿਆਂ ਦੀ। ਮੈਂ ਕਿਹਾ ਚੱਲ ਆਪਾਂ ਤਾਂ ਭਿੱਜ ਜਾਈਏ, ਕੋਈ ਗੱਲ ਨਹੀਂ, ਪਰ ਬੰਦਿਆਂ ਦੀ ਟਾਈਮ ਨਾਲ ਚਾਹ ਪਾਣੀ ਫੜਾਇਆ ਜਾਵੇ। ਲਾਇਆ ਹੋਇਆ ਬਰੀਕ ਝਾਰਾ ਹੁਣ ਇੱਕ ਰੇਸ ਤੇ ਚੱਲ ਰਿਹਾ। ਹੋਏ ਸੈੱਟ ਤਵੀਆਂ ਦੇ ਖੜੇ ਨੇ ਉਰੇ ਕੱਦੂ ਵਾਲੀਆਂ ਦੇ ਉੱਤੇ, ਪਲਾਉ ਖੜਾ ਤੇ ਉਰੇ ਖੜੀ ਆਲੂ ਪੱਟਣ ਵਾਲੀ ਮਸ਼ੀਨ ਕੌਲ ਖੜੀ ਇਹਦੀ, ਤੇ ਲੇਜ਼ਰ ਵੀ ਬਾਹਰੇ ਖੜਾ, ਤੇ ਇੱਕ ਆਲੂ ਪੱਟਣ ਵਾਲੀ ਮਸ਼ੀਨ ਖੜੀ ਹੈ ਆਹ ਆਪਣੇ ਮੱਕੀ ਵਾਲੇ ਕਟਰ ਦੇ ਮਗਰ ਕਰਤਾਰ ਵਾਲੀ। ਪ੍ਰੀਤ ਵਾਲਾ ਬੇਲਰ ਤੇ ਸੁਹਾਗਾ ਜਿੰਦਾ ਅੰਦਰ ਖੜਾ, ਤੇ ਆਪਾਂ ਜਿਹੜੀ ਘਰੇ ਬਣਾਈ ਤੀ ਤੂੜੀ ਵਾਲੀ ਟਰਾਲੀ, ਇਹ ਵੀ ਆ ਖੜੀ ਆ। ਆ ਲਓ, ਇਹ ਫਿਰਦੇ ਨੇ ਸੁੱਕੇ ਅੰਦਰ ਆਰਾਮ ਨਾਲ, ਮੈਂ ਭਿੱਜਿਆ ਹੋਇਆ, ਦੇਖ ਲਓ, ਆਨੰਦ ਮਾਣਦੇ ਨੇ ਪੂਰਾ। ਆਹ ਦੇਖੋ, ਦੋ ਆਹ ਖੜੇ ਨੇ, ਦੋ ਆਹ ਲੱਗੇ ਹੋਏ ਨੇ ਆਪਦੇ। ਮਿੱਤਰੋ, ਮੀਂਹ ਤੋਂ ਬਾਅਦ ਦਾ ਮਾਹੌਲ, ਖਾਲ ਆਉਂਦਾ ਭਰਿਆ। ਆ ਲਓ ਕਰੋ ਚੈੱਕ, ਚੰਗਾ ਵਧੀਆ ਬਾਰਿਸ਼ ਹੋ ਗਈ ਤੇ ਉੱਪਰ 'ਚ ਹੀ ਪਾਣੀ ਪੈ ਰਿਹਾ ਕਈ ਜਗ੍ਹਾ। ਆ ਦੇਖੋ ਜੀ, ਇੱਧਰ ਵੀ ਗਵਾਂਢੀਆਂ ਦੇ ਟੁੱਟਿਆ ਹੋਇਆ। ਤੇ ਆਹ ਚੱਲਦੀ ਆ ਪੁਲੀ ਪੂਰੇ ਜ਼ੋਰਾਂ ਨਾਲ, ਪ੍ਰੈਸ਼ਰ ਨਾਲ ਵਧੀਆ। ਲਓ, ਦੋਵੇਂ ਪਾਸੇ ਨੂੰ ਜਾ ਰਿਹਾ ਪਾਣੀ, ਤੇ ਇੱਧਰ ਨੂੰ ਤੇ ਇੱਧਰ ਨੂੰ ਵੀ।
ਆਪਾਂ ਆਏ ਸੀ ਗੇੜਾ ਮਾਰਨ, ਮੈਂ ਕਿਹਾ ਚਲੋ ਗੇੜਾ ਮਾਰੀਏ, ਦੇਖੀਏ। ਕੁਛ ਟਾਈਮ ਲਈ ਰੁਕਾਵਟ ਆਈ ਆ ਮੀਂਹ 'ਚ ਹਲੇ। ਸਾਰੇ ਨੱਕੇ ਨੁੱਕੇ ਸਭ ਖੁੱਲ ਗਏ ਕਿਉਂਕਿ ਪਾਣੀ ਆਉਂਦਾ ਮਗਰੋਂ। ਚਲੋ ਵਧੀਆ ਪੈ ਗਿਆ। ਆ ਵੀ ਚੱਲਦੇ ਨੇ ਤੇ ਆ ਵੀ ਟੁੱਟ ਗਿਆ ਨੱਕਾ, ਇੱਧਰ ਨੂੰ ਵੀ ਟੁੱਟ ਗਿਆ। ਹੁਣ ਨਿਕਲੇ ਦੀ ਬੰਦ ਕਰ ਹੋਣੇ ਨੇ। ਚੱਲਣ ਦੋ ਜਿੰਨਾ ਚਿਰ ਚੱਲਦਾ ਖੁੱਲੇ ਦਿਲ ਨਾਲ। ਤੇ ਮਾੜਾ ਜਿਹਾ ਫਰਕ ਪਿਆ, ਮੋ ਅਸਮਾਨ ਵੀ ਸਾਫ਼ ਹੋਇਆ ਦੇਖੋ ਮੀਂਹ ਪੈਣ ਨਾਲ। ਲਓ ਜੀ, ਆਪਣੀਆਂ ਡੇਕਾਂ ਦੇਖੋ ਜਾਂਦੀਆਂ, ਛਾਲਾਂ ਮਾਰਦੀਆਂ। ਪਿਛਲੇ ਸਾਲ ਲਾਈਆਂ ਤੀ ਆਪਾਂ ਇਹ, ਪਿਛਲੇ ਤੋਂ ਪਿਛਲੇ ਦੋ ਸਾਲ ਹੋ ਗਏ ਲਾਈਆਂ ਨੂੰ। ਉਰੇ ਵਾਲੇ ਦੋਏ ਦਰਖਤ ਤੋੜ ਤੇ ਉਰੇ ਲਾਏ ਤੀ, ਉਹ ਵੀ ਲਾਵਾਂਗੇ ਦੁਬਾਰੇ ਇਸ ਵਾਰ ਵੀ ਦੋ ਤਿੰਨ ਦਰਖਤ। ਹਰੇਕ ਸਾਲ ਦੋ ਤਿੰਨ ਦਰਖਤ ਲਾਓ ਹਰੇਕ ਬੰਦਾ, ਰੁੱਖ ਵੱਧ ਤੋਂ ਵੱਧ ਲਾਓ ਜਿੰਨੇ ਲੱਗ ਸਕਦੇ ਨੇ। ਲਓ ਜੀ, ਕਰੋ ਚੈੱਕ ਝੋਨਾ, ਕੋਈ ਵੀ ਡੱਕਾ ਨਹੀਂ ਉੱਚਾ ਨੀਵਾਂ ਤੇ ਕੋਈ ਵੀ ਕੱਖ ਦਾ ਬੂਟਾ ਨਹੀਂ ਹੈਗਾ। ਮੁਲਾਜ਼ਮ ਕਰਕੇ ਸਫਾਈ ਐਨ ਚੰਗੀ ਤਰ੍ਹਾਂ। ਉਰੇ ਤੱਕ ਆਪਣੀ ਆ, ਪਰੇ ਗਵਾਂਢੀਆਂ ਦੇ ਆ। ਆ ਦੇਖੋ ਇੱਧਰ ਜ਼ਰੂਰ ਹੈਗੇ ਨੇ, ਮੰਨਦੇ ਆ। ਇਹ ਤੋਂ ਇੱਧਰ ਇੱਧਰ ਆਪਣੀ ਆ। ਆਹ ਆ ਸਾਹਮਣੇ ਪੋਲ ਖੜਾ ਆ, ਦੇਖੋ ਆ ਆਉਂਦੀ ਆ ਵੱਟ ਸਿੱਧੀ, ਉਹ ਖਾਲ ਆ ਰਿਹਾ। ਤੇ ਇੱਧਰ ਆਹ ਜਿਹੜੀ ਆ ਨੀਵੀਂ ਨੀਵੀਂ ਝਾਕਦੀ ਆ, ਪਰ ਇਹ ਅਗੇਤੀ ਲੱਗੀ ਵੀ ਆ ਟਾਈਮ ਨਾਲ। ਆਪਣੀ ਜਦ ਮੱਕੀ ਖੜੀ ਤੀ। ਤੇ ਓਕੇ ਦੀ ਰਿਪੋਰਟ, ਸਾਈਡਾਂ ਵੀ ਸਾਫ਼ ਸੁਥਰੀਆਂ ਨੇ, ਕੋਈ ਕੱਖ ਨਹੀਂ ਹੈ। ਯਾਨੀ ਮੀਂਹ ਪੈਣ ਨਾਲ ਸਪਰੇਅ ਕਰੀ ਵੀ ਤੀ, ਇਹ ਹਰੇ ਹੋ ਗਏ ਦੁਬਾਰੇ। ਇੰਨੇ ਕੁ ਚਾਹੀਦੇ ਵੀ ਨੇ ਵੀ ਫਿਰ ਸੜਕ ਦੇ ਲਵਿਓਂ ਮਿੱਟੀ ਨਹੀਂ ਖਰਦੀ ਹੈਗੀ। ਤੇ ਹੈਗੀ ਆਪਣੀ ਚਾਰ ਫੁੱਟ ਜਗ੍ਹਾ ਛੱਡੀ ਹੋਈ। ਉਰੇ ਆ ਸੜਕ, ਇਹ ਇੱਥੇ ਆ, ਤੇ ਇੱਧਰ ਵੀ ਇਦਾਂ ਹੀ ਆ ਆਪਣੇ।
ਤੇ ਗਾਹਾਂ ਤਾਂ ਪੂਰਾ ਖੁੱਲ੍ਹਾ ਡੁੱਲ੍ਹਾ ਹੀ ਰੱਖਿਆ ਹੋਇਆ, ਸਾਰੇ ਦਰਖਤ ਅੰਦਰ ਲਾਏ ਵੇ ਨੇ। ਰਸਤਾ ਤਾਂ ਜਿੰਨਾ ਖੁੱਲ੍ਹਾ ਹੋਵੇ ਓਨਾ ਵਧੀਆ। ਜੀ ਮਿੱਤਰੋ, ਮੀਂਹ ਪੈਣ ਤੋਂ ਬਾਅਦ ਵਾਲੀ, ਲਓ ਜੀ ਮਿੱਤਰੋ, ਮੀਂਹ ਤੋਂ ਬਾਅਦ ਵਾਲੀ ਸੇਵਾ ਜਿਹੜੀ ਸਾਰਿਆਂ ਨਾਲੋਂ ਵੱਡੀ ਸੇਵਾ, ਆਹ ਜਾਨਵਰਾਂ ਨੂੰ ਦਾਣੇ ਪਾਉਣੇ। ਆਪਾਂ ਕੋਠੇ ਦੇ ਦਾਣੇ ਪਾਏ ਵੇ ਨੇ, ਉਤਰੇ ਵੇ ਨੇ। ਜੇ ਹੁਣ ਉੱਤੇ ਚੜ੍ਹ ਗਏ ਆਪਾਂ, ਇਹਨਾਂ ਨੇ ਜਦੇ ਉੜ ਜਾਣਾ। ਆਹ ਦੇਖੋ ਕਿਵੇਂ ਬੈਠੇ ਨੇ। ਆਹ ਲਓ, ਇਹ ਜ਼ਰੂਰੀ ਆ ਕਿਉਂਕਿ ਮੀਂਹ ਪੈਣ ਤੋਂ ਬਾਅਦ ਸਾਰਾ ਦਾਣਾ ਹੜ ਜਾਂਦਾ ਤੇ ਵਿਚਾਰੇ ਭੁੱਖੇ ਰਹਿੰਦੇ ਨੇ। ਜ਼ਰੂਰ ਕੋਠਿਆਂ 'ਤੇ ਜਿੰਨੇ ਵੀ ਸਰਦਾ ਦਾਣੇ ਆਪਣੇ ਪਾਇਆ ਕਰੋ ਜਾਨਵਰਾਂ ਨੂੰ। ਆਹ ਲਓ, ਕਰੋ ਚੈੱਕ, ਤੁਹਾਡੇ ਸਾਹਮਣੇ ਆ। ਦੇਖਦਾ ਮੈਂ ਉੱਤੇ ਜਾ ਕੇ, ਜੇ ਨਾ ਉੜੇ। ਆਹ ਦੇਖੋ, ਦਿਖਾਉਣਾ ਤੁਹਾਨੂੰ ਕਿੰਨੇ ਕੁ ਜਾਨਵਰ ਚੁਗ ਰਹੇ ਨੇ ਦਾਣੇ। ਉਹ ਉਹਦੇ ਪਾਏ ਵੇ ਸਾਰੇ। ਮੀਂਹ ਮੀਂਹ ਆ ਗਿਆ ਜੀ, ਉਹਦੇ ਕਰਕੇ ਕੋਠੇ 'ਤੇ ਬਹਿ ਗਏ। ਪਹਿਲਾਂ ਇਹਦੇ ਉੱਤੇ ਬੈਠੇ ਸੀ। ਆ ਦੇਖੋ, ਉਰੇ ਉਰੇ ਵੀ ਪਾਏ ਵੇ ਨੇ ਤੇ ਨੀਚੇ ਉਤਰਦੇ ਨੇ, ਆ ਵੀ ਪਾਏ ਨੇ ਤੇ ਉੱਥੇ ਉਤਰਦੇ ਦੀ ਸਾਹਮਣੇ ਉਹ ਦੇਖੋ। ਆਏ ਮਿੱਤਰੋ, ਮੀਂਹ ਤੋਂ ਬਾਅਦ ਵਾਲੀ ਸੇਵਾ ਇਹ ਜ਼ਰੂਰੀ ਆ ਬਹੁਤ। ਕਰੋ ਚੈੱਕ। ਇਹ ਉਰੇ ਇਕੱਲੇ ਉਰੀ ਨਹੀਂ, ਆਪਣੇ ਆਹ ਕੋਠੇ ਦੇ ਵੀ ਦਾਣੇ ਪਾਏ ਹੋਏ ਨੇ ਮੇਰੇ। ਆਹ ਦੇਖੋ, ਆਹ ਦੇ। ਕਿਉਂ ਮੀਂਹ ਪੈਣ ਨਾਲ ਸਾਰਾ ਦਾਣਾ ਪਾਣੀ ਪਾਣੀ ਨਾਲੇ ਹੜ ਜਾਂਦਾ, ਬਾਅਦ ਚ ਭੁੱਖੇ ਰਹਿੰਦੇ ਨੇ ਜਾਨਵਰ। ਇਹ ਜ਼ਰੂਰ ਖੰਡਾਇਆ ਕਰੋ ਸਾਰੇ ਭਰਾ, ਜਿੰਨੀ ਵੀ ਸਰਦਾ। ਮਿੱਤਰੋ, ਕਾਲੇ ਵੀਰ ਨੇ ਬਣਾਇਆ ਟਰਾਲਾ ਗੱਠਾਂ ਵਾਲਾ, ਕਰੋ ਚੈੱਕ। ਜੇ ਕਿਸੇ ਵੀਰ ਨੇ ਬਣਾਉਣਾ ਉਹ ਵੀ ਮਿਲ ਲਿਓ। ਨੱਬੇ ਰੁਪਏ ਕਿਲੋ ਨੂੰ ਬਣਾ ਰਿਹਾ ਤੁਲਮਾ। ਕਰੋ ਚੈੱਕ ਲੁੱਕ ਕਿੱਦਾਂ ਦੀ ਆ, ਤੇ ਬਾਕੀ ਦੱਸ ਕੇ ਵੀ ਬਣਵਾ ਸਕਦੇ ਹੋ ਜਿੱਦਾਂ ਦਾ ਤੁਸੀਂ ਬਣਾਉਣਾ। ਆਓ ਜੀ ਮਿੱਤਰੋ, ਕਰੋ ਚੈੱਕ, ਕਾਲੇ ਬਾਈ ਨੇ ਟਰਾਲੀ ਪਾਤੀ।
ਬੈੱਡ ਬੁੱਡ ਲਾ ਕੇ ਰੈਡੀ ਕਰਤੀ ਤੇ ਥੋੜਾ ਮੋਟਾ ਕੰਮ ਰਹਿੰਦਾ, ਉਹ ਤੋਂ ਬਾਅਦ ਰੰਗ ਤੇ ਲਾਉਣੀ ਆ, ਸਾਫ ਸੁਥਰੀ ਕਰਕੇ ਜਾਣੀ ਆ ਜੌਂਡੀਅਰ ਟਰੈਕਟਰ ਨਾਲ ਇਹ। ਉਹਦੀ ਬੈਚਿੰਗ ਆ ਦੇਖੋ। ਇੱਧਰ ਚੱਲਦੀ ਆ ਬੈੱਡ ਦੀ ਤਿਆਰੀ, ਜਿਹੜੀ ਬਾਹਰ ਟਰਾਲੀ ਤਿਆਰ ਕਰੀ ਆ ਰੰਗ। ਲਓ ਜੀ ਮਿੱਤਰੋ, ਪੇਂਟ ਕਰਿਆ ਇਹਨੂੰ ਟਰਾਲੀ ਨੂੰ ਫਾਰਮ ਟਰੈਕ ਵਾਲਾ। ਕਰੋ ਚੈੱਕ, ਪੁਰਾਣੀ ਟਰਾਲੀ ਆ। ਆ ਪਿਆ ਇਹਦਾ ਬੈੱਡ, ਜਾਲੀ ਲਵਾ ਰਿਹਾ ਵੀਰ ਕੋਈ।
ਮੇਰੇ ਛੱਡੇ ਆਏ।